ਨਾਨਕ ਪ੍ਰਭ ਸਰਨਾਗਤੀ ਰਾਖਣ ਕੋ ਸਮਰੱਥ। ਸਮਰੱਥ ਭਾਵ ਤਾਕਤ ਵਾਲਾ। ਹੇ ਸਭ ਤੋਂ ਉੱਚੇ,
ਹੇ ਬਾਬਾ।
ਹੇ ਅਪਹੁੰਚ, ਹੇ ਬੇਅੰਤ, ਤੂੰ ਸਾਰਿਆਂ ਦਾ ਮਾਲਕ ਹੈ। ਤੇਰਾ ਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਤੂੰ ਬਿਆਨ ਕਰਨ ਤੋਂ ਪਰੇ ਹੈ। ਸ਼ੰਤ ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ। ਹੇ ਹਰੀ, ਹੇ ਪ੍ਰਭੂ, ਮੈਂ ਤੇਰਾ ਹਾਂ, ਜਿਵੇਂ ਜਾਣੋ ਤਿਵੇਂ ਮਾਇਆ ਦੇ ਮੋਹ ਤੋਂ ਮੇਰੀ ਰੱਖਿਆ ਕਰ। ਕੇਤੇ ਗਨੋ ਅਸੰਖ ਅਵਗਣ ਮੇਰਿਆ। ਗੁਰੂ ਜੀ ਕਹਿੰਦੇ ਮੈਂ ਆਪਣੇ ਕਿਤਨੇ ਕੁ ਔਗਣ ਗਿਣਾ, ਮੇਰੇ ਅੰਦਰ ਅਣਗਿਣਤ ਔਗਣ ਹਨ, ਗਿਣੇ ਨਹੀਂ ਜਾ ਸਕਦੇ। ਅਸੰਖ ਅਵਗਣ ਖਤੇ ਫੇਰੇ ਨਿਤ ਪ੍ਰਤ ਸਦ ਭੂਲੀਐ। ਖਤੇ ਦਾ ਅਰਥ ਹੈ ਪਾਪ। ਅਸੰਖ ਅਵਗਣ ਖਤੇ ਫੇਰੇ ਨਿਤ ਪ੍ਰਤ ਸਦ ਭੂਲੀਐ। ਹੇ ਪ੍ਰਭੂ, ਮੇਰੇ ਅਣਗਿਣਤ ਹੀ ਔਗਣ ਹਨ, ਪਾਪਾਂ ਦੇ ਗੇੜਾਂ ਵਿੱਚ ਫਸਿਆ ਰਹਿੰਦਾ ਹਾਂ, ਨਿਤ ਹੀ ਸਦਾ ਹੀ ਉਕਾਈ ਖਾਈ ਜਾ ਰਿਹਾ ਹਾਂ। ਮੋਹ ਮਗਨ ਵਿਕਰਾਲ ਮਾਇਆ ਤਉ ਪ੍ਰਸਾਦੀ ਘੁਲੀਐ। ਪਾਤਸ਼ਾਹ ਕਹਿੰਦੇ ਵਿਕਰਾਲ ਦਾ ਅਰਥ ਹੈ ਭਿਆਨਕ। ਭਿਆਨਕ ਮਾਇਆ ਦੇ ਮੋਹ ਵਿੱਚ ਮਸਤ ਰਹੀਦਾ ਹੈ, ਤੇਰੀ ਕਿਰਪਾ ਨਾਲ ਹੀ ਬਚ ਸਕੀਦਾ ਹੈ। ਲੂਕ ਕਰਤ ਬੇਕਾਰ ਵਿਖੜੇ ਪ੍ਰਭ ਨੇਰਹੂੰ ਤੇ ਨੇਰਿਆ। ਲੂਕ ਕਰਤ ਬੇਕਾਰ ਵਿਖੜੇ, ਲੂਕ ਕਰਤ ਦਾ ਅਰਥ ਹੈ ਲੁਕਾਓ ਕਰਦਿਆਂ, ਵਿਖੜੇ ਦਾ ਅਰਥ ਹੈ ਔਖੇ। ਲੂਕ ਕਰਤ ਵਿਕਾਰ ਵਿਖੜੇ ਪ੍ਰਭ ਨੇਰਹੂੰ ਤੇ ਨੇਰਿਆ। ਨੇਰਹੂੰ ਤੇ ਨੇਰਿਆ ਦਾ ਅਰਥ ਹੈ ਨੇੜੇ ਤੋਂ ਨੇੜੇ, ਬਹੁਤ ਲਾਗੇ। ਗੁਰੂ ਜੀ ਕਹਿੰਦੇ ਅਸੀਂ ਜੀਵ ਦੁਖਦਾਈ ਵਿਕਾਰ ਆਪਣੇ ਵੱਲੋਂ ਪਰਦੇ ਵਿੱਚ ਕਰਦੇ ਹਾਂ ਲੁਕ ਲੁਕ ਕੇ, ਪਰ ਹੇ ਪ੍ਰਭੂ ਤੂੰ ਸਾਡੇ ਨੇੜੇ ਤੋਂ ਨੇੜੇ, ਭਾਵ ਸਾਡੇ ਨਾਲ ਹੀ ਵਸਦਾ ਹੈ। ਬਿਨਵੰਤ।